ਰਾਮਗੜੀਆ ਐਜੂਕੇਸ਼ਨ ਕੌਂਸਲ ਦੀ ਚੇਅਰਪਰਸਨ ਮੈਡਮ ਮਨਪ੍ਰੀਤ ਕੌਰ ਭੋਗਲ ਦੇ ਸਹਿਯੋਗ ਨਾਲ ਰਾਮਗੜੀਆ ਸੀਨੀਅਰ ਸੈਕੰਡਰੀ ਸਕੂਲ ਸਤਨਾਮਪੁਰਾ ਫਗਵਾੜਾ ਵਿਖੇ ਵਣ ਮਹਾ ਉਤਸਵ ਮਨਾਉਂਦੇ ਹੋਏ ਬੂਟੇ ਲਗਾਉਣ ਸੰਬੰਧੀ ਇੱਕ ਸਮਾਗਮ ਆਯੋਜਿਤ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਸਕੂਲ ਵਿਖੇ ਪਹੁੰਚਣ ਤੇ ਸਕੂਲ ਮੈਨੇਜਮੈਂਟ ਅਤੇ ਸਟਾਫ ਤੋਂ ਇਲਾਵਾ ਖੱਤਰੀ ਸਮਾਜ ਵੈਲਫੇਅਰ ਸੁਸਾਇਟੀ ਵੱਲੋਂ ਫੁੱਲਾਂ ਦੇ ਬੁੱਕੇ ਦੇ ਕੇ ਜੀ ਆਇਆਂ ਨੂੰ ਕਿਹਾ ਗਿਆ। ਇਸ ਦੌਰਾਨ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਅਤੇ ਮੈਡਮ ਮਨਪ੍ਰੀਤ ਕੌਰ ਭੋਗਲ ਵੱਲੋਂ ਬੂਟੇ ਲਗਾਉਣ ਦੀ ਮੁਹਿੰਮ ਦਾ ਆਗਾਜ਼ ਖੁਦ ਬੂਟੇ ਲਗਾ ਕੇ ਕੀਤਾ ਗਿਆ। ਉੱਥੇ ਹੀ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਆਖਿਆ ਕਿ ਬੂਟੇ ਲਗਾਉਣਾ ਸਮੇਂ ਦੀ ਮੁੱਖ ਮੰਗ ਹੈ ਤੇ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਹਨ ਅਤੇ ਉਹਨਾਂ ਦੀ ਦੇਖਭਾਲ ਵੀ ਖੁਦ ਕਰਨੀ ਚਾਹੀਦੀ ਹੈ।
ਜੀ, ਅੱਜ ਅਸੀਂ ਇੱਥੇ ਰਾਮਗੜੀਆ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਆਏ ਹਾਂ। ਅ, ਖੱਤਰੀ ਸਮਾਜ ਸੇਵਾ ਸੁਸਾਇਟੀ ਵੱਲੋਂ ਅ, ਜੋ ਰਮਨ ਨਹਿਰਾ ਜੀ ਦੀ ਇੱਕ ਐਸੋਸੀਏਸ਼ਨ ਹੈ, ਉਹਨਾਂ ਨੇ ਬਹੁਤ ਅੱਛਾ ਉਪਰਾਲਾ ਕੀਤਾ ਹੈ ਕਿ ਜਿਹੜੇ ਸਾਡੇ ਐਨਵਾਇਰਮੈਂਟ ਦੇ ਸੰਬੰਧੀ ਜਿਹੜਾ ਇੱਕ ਵਨ ਮਹੋਤਸਵ ਦਾ ਅਸੀਂ ਇਵੈਂਟ ਹੈ, ਉਹ ਇੱਥੇ ਅੱਜ ਪਲਾਂਟੇਸ਼ਨ ਡਰਾਈਵ ਕਰੀ ਹੈ। I think ਇਹਦੇ ਨਾਲ ਇੱਕ ਬਹੁਤ ਅੱਛਾ ਸੁਨੇਹਾ ਅਸੀਂ ਸਕੂਲ ਤੋਂ ਬੱਚਿਆਂ ਦੇ ਦੁਆਰਾ ਉਹਨਾਂ ਨੂੰ ਮੋਟੀਵੇਟ ਕਰਨ ਲਈ ਕਿ ਐਨਵਾਇਰਮੈਂਟ ਨੂੰ ਸੰਭਾਲਣਾ ਹੈਗਾ, ਪਲਾਂਟੇਸ਼ਨ ਕਰਨੀ ਹੈਗੀ ਆ ਔਰ ਗ੍ਰੀਨ ਸੁਸਾਇਟੀ ਬਣਾਉਣੀ ਹੈ, ਉਹਦਾ ਇੱਕ ਬੜਾ ਅੱਛਾ ਸੁਨੇਹਾ ਇਸ ਸਕੂਲ ਤੋਂ ਅਸੀਂ ਅੱਜ ਸਾਰੇ ਰਲ ਕੇ ਦੇ ਰਹੇ ਹੈਗੇ। ਐਂਡ ਮੈਂ ਸਾਰਿਆਂ ਨੂੰ ਅਪੀਲ ਕਰਾਂਗੀ ਕਿ ਆਪਾਂ ਆਲਾ ਦੁਆਲਾ ਆਪਣਾ ਸੰਭਾਲੀਏ, ਆਪਣੇ ਬੱਚਿਆਂ ਨੂੰ ਅੱਛੀ ਸਿੱਖਿਆ ਦੇਈਏ ਨਸ਼ਿਆਂ ਤੋਂ ਦੂਰ ਰਹਿਣ ਲਈ ਔਰ ਚੰਗੀ ਦਿਨਚਰਿਆ, ਸਪੋਰਟਸ ਵੱਲ, ਐਨਵਾਇਰਮੈਂਟ ਦੀ ਦੇਖਭਾਲ ਵੱਲ, ਇਸ ਤਰੀਕੇ ਦੀ ਅਸੀਂ ਉਹਨਾਂ ਨੂੰ ਅਗਰ ਅਸੀਂ ਨੇਕ ਨੀਤੀ ਦੀ ਦੇਵਾਂਗੇ ਦਿਸ਼ਾ ਨਿਰਦੇਸ਼, ਤਾਂ ਸਾਡਾ ਸਮਾਜ ਬਹੁਤ ਅੱਛਾ। ਹਰ ਬੰਦਾ ਇੱਕ ਰਿਸਪੋਂਸੀਬਲ ਸਿਟੀਜ਼ਨ ਅਗਰ ਪਲਾਂਟੇਸ਼ਨ ਵੱਲ ਧਿਆਨ ਦੇਵੇ ਤੇ ਇਹ ਅਸੀਂ ਜਿਹੜੀ ਕਮੀ ਹੈ ਜਿਹੜੀ ਗ੍ਰੀਨ ਪੈਚ ਦੀ, ਉਹ I think ਉਹ ਕਵਰ ਅਪ ਹੋ ਸਕਦੀ ਹੈ। ਥੋੜ੍ਹਾ ਥੋੜ੍ਹਾ ਉਪਰਾਲਾ ਸਭ ਨੂੰ ਅ, ਕਰਨ ਦੀ ਲੋੜ ਹੈ, ਇਹ ਹੰਭਲਾ ਸਭ ਨੂੰ ਮਾਰਨ ਦੀ ਲੋੜ ਹੈ। And I request all to protect the environment and to make a green society.
ਇਸ ਦੌਰਾਨ ਮੈਡਮ ਮਨਪ੍ਰੀਤ ਕੌਰ ਭੋਗਲ ਅਤੇ ਸਮਾਜ ਸੇਵੀ ਰਮਨ ਨਹਿਰਾ ਨੇ ਵੀ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕਰਦਿਆਂ ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਆਪਣੇ ਸੰਬੋਧਨ ਵਿੱਚ ਉਹਨਾਂ ਆਖਿਆ ਕਿ ਸਾਨੂੰ ਸਾਰਿਆਂ ਨੂੰ ਇਸ ਮੁਹਿੰਮ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਣਾ ਚਾਹੀਦਾ ਹੈ ਤਾਂ ਜੋ ਅਜੋਕੇ ਸਮੇਂ ਵਿੱਚ ਇਸ ਘਾਟ ਨੂੰ ਪੂਰਾ ਕੀਤਾ ਜਾ ਸਕੇ। ਇਸ ਮੌਕੇ ਤੇ ਮਹਿੰਦਰਪਾਲ ਸੇਠੀ, ਰਾਜੀਵ ਬਾਹਰੀ, ਪਰਮਿੰਦਰ ਸਿੰਘ ਪੰਮੀ, ਅਮਰਜੀਤ ਸਿੰਘ ਬਸੂਟਾ, ਵਿਓਮਾ ਭੋਗਲ ਢੱਟ, ਰਵਨੀਤ ਭੋਗਲ ਕਾਲੜਾ, ਪ੍ਰਿੰਸੀਪਲ ਪ੍ਰੇਮਪਾਲ ਪੱਬੀ ਤੋਂ ਇਲਾਵਾ ਹੋਰ ਪਤਵੰਤੇ ਮੌਜੂਦ ਸਨ।
ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਰਾਮਗੜੀਆ ਸੀਨੀਅਰ ਸੈਕੰਡਰੀ ਸਕੂਲ ਫਗਵਾੜੇ ਵਿੱਚ ਸ਼੍ਰੀ ਰਮਨ ਨਹਿਰਾ, ਪ੍ਰੈਜ਼ੀਡੈਂਟ ਸਮਾਜ ਪ੍ਰੈਜ਼ੀਡੈਂਟ ਖੱਤਰੀ ਸਮਾਜ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਹੈ, ਉਹਨਾਂ ਨੇ ਮਿਹਨਤ ਸਦਕਾ ਅਸੀਂ ਇੱਥੇ ਸਾਰੇ ਜਿਹੜੇ ਆ ਬੂਟਿਆਂ ਨੂੰ ਅ, ਲਗਾਉਣ ਦੇ ਲਈ ਇਕੱਠੇ ਹੋਏ ਆ। ਤੇ ਇੱਥੇ ਜਿਹੜਾ ਅੱਜ ਹੈ, ਮੈਡਮ ਸ਼੍ਰੀ ਰੁਪਿੰਦਰ ਕੌਰ ਭੱਟੀ ਪੀਪੀਐਸ ਐਸਪੀ ਫਗਵਾੜਾ ਜਿਹੜੇ ਆ, ਉਹਨਾਂ ਨੇ ਇੱਥੇ ਆਉਣਾ ਤੇ ਇੱਥੇ ਇਨੈਗੋਰੇਸ਼ਨ ਕਰਨੀ ਹੈ ਤੇ ਸਾਰਿਆਂ ਨੂੰ ਸਾਨੂੰ ਬਹੁਤ ਖੁਸ਼ੀ ਹੈ ਉਹਨਾਂ ਦੇ ਆਉਣ ਦੀ ਤੇ ਇਸ ਦਿਨ ਨੂੰ ਸੈਲੀਬ੍ਰੇਟ ਕਰਨ ਦੀ।